ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਆਪਣੀ ਇਹੀ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ, ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ, ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਹੀ ਖੜਿਆ ਕਰੋ ਪਹਿਲਾਂ ਹੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
99445 94915।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਕੁਛ ਵਿਕ ਗਈਆਂ ਮੱਝਾਂ ਆਉਣ ਤੋਂ ਪਹਿਲਾਂ?
ਹਾਂ, ਮੱਝਾਂ ਵੀ ਤੁਹਾਨੂੰ ਕਿਹਾ ਸੀ, ਪੰਜ ਛੇ ਡੰਗਰ, ਸੱਤ ਹੀ ਡੰਗਰ ਆਪਾਂ ਵੀ, ਇੱਕ ਗਾਂ ਵਿਕੀ ਹੈ ਤੇ ਦੋ ਮੱਝਾਂ ਵਿਕੀਆਂ ਹੁਣ ਵੀਰ ਜੀ।
ਅੱਛਾ।
ਹਾਂਜੀ, ਹਾਂਜੀ।
ਤਿੰਨ ਪਸ਼ੂ ਆਉਣ ਤੋਂ ਪਹਿਲਾਂ ਚੱਲ ਗਏ।
ਤਿੰਨ ਪਸ਼ੂ ਆਉਣ ਤੋਂ ਪਹਿਲਾਂ ਵਿਕ ਗਏ ਵੀਰ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਸ਼ੁਰੂਆਤ ਫਿਰ ਹੁਣ ਆ ਜਿਹੜੀ ਪਹਿਲੇ ਨੰਬਰ ਤੇ ਮੱਝ ਇੱਥੋਂ ਹੀ ਕਰ ਲਈਏ।
ਇਹ ਤੋਂ ਝੋਟੀ ਤੋਂ ਕਰ ਲਓ ਵੀਰ ਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਅੱਜ ਛੇਵਾਂ ਸੱਤਵਾਂ ਦਿਨ ਆ, ਮਗਰ ਕੱਟਾ ਜੀ।
ਠੀਕ ਹੈ ਜੀ।
ਹਾਂਜੀ।
ਆਹ ਕੱਟਾ ਜੀ ਇਹਦੇ ਮਗਰ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਹਰਪ੍ਰੀਤ, ਕੋਈ ਦੁੱਧ ਮਿਲਣੇ, ਕੋਈ ਬੌਹਲੀ ਮਿਲਣੇ, 9-10 ਕਿਲੋ ਦੇ ਵਿਚਕਾਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ। ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ, ਇਹ ਮੁੱਲ ਤੇ 80 ਵੀ ਤੇ 85 ਵੀ। ਹਾਂਜੀ। ਆਪਾਂ 75,000 ਚ ਪਹੁੰਚ ਕਰਾਂਗੇ।
100 ਕਿਲੋਮੀਟਰ ਤੱਕ। 100 ਕਿਲੋਮੀਟਰ। ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ 20, 11-12 ਕਿਲੋ ਘਰ ਵਾਲਿਆਂ ਦੇ ਚੋਂਦੇ ਰਹੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਮੱਝ ਤਾਜ਼ੀ ਸੂਈ ਆ?
ਇਹ ਰਾਤੀ ਸੂਈ ਆ ਹਰਪ੍ਰੀਤ ਜੀ।
ਹਾਂ, ਦੇਖ ਸਕਦੇ ਬੱਚੇ ਦਾ ਨਾੜੂ ਬਿਲਕੁਲ ਤਾਜ਼ਾ ਹੀ ਹੈ ਜਿਹੜਾ ਨਾਲ। ਮਗਰ ਕੀ ਜੇ, ਕੱਟਾ ਜੇ?
ਕੱਟਾ, ਕੱਟਾ ਹਰਪ੍ਰੀਤ ਜੀ ਇਹਦਾ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਘਰ ਵਾਲਿਆਂ ਦੇ ਵੀ 11-12 ਕਿਲੋ ਦਿੰਦੀ ਰਹੀ ਆ। ਅੱਛਾ। ਇੱਕੋ ਚਵਾਈ ਹੋਈ ਹਰਪ੍ਰੀਤ ਜੀ, 3-4 ਕਿਲੋ ਬੋਲਾ ਆਪਾਂ ਹੁਣ ਚਵਾਇਆ।
ਅੱਛਾ।
ਹਾਂਜੀ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ। 3 ਕੁ ਕਿਲੋ ਦੇ ਲਾਗੇ ਬੰਨੇ ਕਹਿੰਦੇ ਕਿ ਦੁੱਧ ਜਿਹੜਾ ਚੋਇਆ। ਬਾਕੀ ਥੱਲਿਓਂ ਚੰਗੀ ਬਣੀ ਆ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਜੀ, ਜਿਹੜੀ ਆਪਾਂ ਦੇ ਹੀ ਦੇਣੀ ਨਾ, ਇਹ 70 ਦੀ ਪਹੁੰਚ ਕਰਦਾ ਜੀ।
70,000 ਚ ਪਹੁੰਚ।
70,000 ਦੀ ਪਹੁੰਚ ਕਰ।
ਬਾਕੀ ਚਲੋ ਮੌਕੇ ਤੇ ਮਾਣ ਤਾਨ ਕਰ ਦੋਗੇ ਹਨਾ?
ਹੋ ਜਾਊਗਾ, ਪਰ ਦੁੱਧ ਨੂੰ ਚੰਗੀ ਆ ਹਰਪ੍ਰੀਤ ਜੀ।
ਹਾਂਜੀ, ਥੱਲੇ ਸਫਾਈ ਜਾਂ ਜਿੰਨੀ ਵੀ ਆ।
ਸਾਰੀ ਚੰਗੀ।
ਠੀਕ ਆ ਜੀ। ਤੇ ਹੁਣ ਇੱਕ ਆ ਗੱਭਣ ਆ?
ਹਾਂ, ਇਹ ਗੱਭਣ ਹਰਪ੍ਰੀਤ ਜੀ।
ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਚੰਗੇ ਭਾਰੇ ਪੱਲੇ ਦੀ ਮੱਝ ਆ ਜਿਹੜੀ ਇਹ ਵੀ। ਬਾਕੀ ਪੂਰੀ ਭਾਰੀ ਆ ਜਿਹੜੀ ਸਰੀਰੋਂ। ਤੇ ਆਈ ਵੀ ਪਿੱਛੋਂ ਕਿਤੋਂ ਚੰਗੀ ਸਾਂਭ ਤੋਂ ਹੀ ਆ। ਇਹ ਤੇ ਵੀਰ ਜੀ
16-17 ਕਿਲੋ ਦੁੱਧ ਭਰਦੀ ਜੇ।
ਅੱਛਾ।
ਮੰਨ ਲਓ ਵੀ ਅਜੇ ਮੰਨ ਲਓ ਵੀ 5-6 ਦਿਨ ਲੈਂਦੇ ਸੂਣ ਚ।
ਠੀਕ ਆ।
ਚੰਗੀ ਬਣਦੇ ਨੇ ਵੀ ਤੀਸਰਾ ਸੂਆ ਸੂਣੀ ਜੇ ਐਤਕੀ।
ਇਹ ਤੇ ਗੱਡੀ 'ਚ ਕੱਲੀ ਪਊਗੀ ਨਾ?
ਇਹ ਕੱਲੀ ਜੀ ਪਊਗੀ ਹਰਪ੍ਰੀਤ ਜੀ, ਵੱਡੀ ਗੱਡੀ।
ਠੀਕ ਆ।
ਹਾਂਜੀ ਹਾਂਜੀ।
ਨਾਲ ਮੱਝ ਨਹੀਂ ਪੈਣੀ ਕੋਈ ਹੋਰ?
ਹਾਂ, ਨਾ ਮੱਝ ਨਹੀਂ ਪੈਣੀ।
ਤੇ ਇਹਦਾ ਮੁੱਲ ਫਿਰ?
ਇਹਦਾ ਵੀ ਫੋਨ ਤੇ ਮੁੱਲ ਕਰਾਂਗੇ।
ਅੱਛਾ, ਇਹਦਾ ਫੋਨ।
ਹੁਣ ਜਿਹੜਾ ਕੋਈ ਵੀਰ ਭਰਾ ਲਊਗਾ ਨਾ, ਉਹਨੂੰ ਆਪਾਂ ਹਫਤੇ ਦੀ ਸਾਂਭ ਛੱਡ ਦਾਂਗੇ।
ਹਾਂਜੀ, ਠੀਕ ਹੈ ਜੀ।
ਇਹ ਘਰ ਵੀ ਬਹਾਨੀ ਚੰਗੀ ਆ ਅਜੇ ਤੇ ਸੁੱਖ ਨਾਲ ਓਡਾ ਹੀ ਗਾੜ ਚੱਢਾ ਹੋਣਾ ਤੇ ਓਡਾ ਹੀ ਪਛਾੜ ਹੋਣਾ।
ਥਣ ਵੀ ਦਿਖਾ ਦਈਏ ਤੇ ਤੁਹਾਨੂੰ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਵਾ।
ਇਹਦਾ ਵੀ ਫੋਨ ਤੇ ਮੁੱਲ ਕਰ ਲਾਂਗੇ ਆਪਾਂ।
ਠੀਕ, ਚਲੋ ਹੁਣ ਦੇ ਹਿਸਾਬ ਨਾਲ ਦੇ ਦੋਗੇ?
ਹੁਣ ਦੇ ਹਿਸਾਬ ਨਾਲ ਦੇ ਦਾਂਗੇ।
ਤੇ ਹੁਣ ਇੱਕ ਗਾਂ ਆ ਆਹ ਵਾਲੀ, ਸੂਈ ਸਵਾਈ, ਇਹਦੇ ਮਗਰ ਆ ਵੱਛਾ ਜੀ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ ਜੀ 14-15 ਦਿਨ ਹੋ ਗਏ, ਮਗਰ ਵੱਛਾ ਜੀ ਵੀਰ ਜੀ।
ਤੇ ਦੁੱਧ?
ਦੁੱਧ ਹਰਪ੍ਰੀਤ ਆਪਾਂ ਕੋ ਆਈ ਹੈ ਪਰਸੋਂ ਦੀ, ਦੁੱਧ ਆਪਾਂ ਮਿਣ ਕੇ ਲੈਂਦੇ 19 ਕਿਲੋ।
ਅੱਛਾ।
ਹੁਣ ਆਪਣੇ ਘਰੋਂ ਜਿਹੜਾ ਦੁੱਧ ਆਪਾਂ ਮਣਾ ਦੇਣਾ 15 ਜਾਂ 16 ਕਿਲੋ।
ਤਿਆਰ ਜਿਹੜਾ?
ਤਿਆਰ ਜਿਹੜਾ ਆਪਾਂ ਮਣਾ ਦੇਣਾ ਹਰਪ੍ਰੀਤ, ਇੱਕ ਠੰਡੀ ਧੀਰੀ, ਕੋਈ ਮੰਨ ਲਾ ਵੀ ਪੰਗਾ
ਖੋਲੋ ਫਿਰ, ਤੋਰ ਦਈਏ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ, ਇਹਨੇ ਪਹਿਲੇ ਸੂਏ ਦੁੱਧ ਭਰਿਆ 22-23 ਕਿਲੋ।
ਹਾਂਜੀ।
ਹੁਣ 19 ਕਿਲੋ ਤਾਂ ਮੈਂ ਮਿਣ ਕੇ ਲਿਆਇਆ, ਆਪਣੇ ਕੋਲ ਆਣ ਕੇ ਘਟ ਗਈ ਹੈ, ਕਿਉਂਕਿ ਇਹ ਅਚਾਰ ਚੂਰ ਖਾਂਦੀ ਸੀ।
ਠੀਕ ਆ।
ਹੁਣ 15-16 ਕਿਲੋ ਸਾਡੇ ਘਰੋਂ ਦੁੱਧ ਦੋ ਟਾਈਮ ਮਣਾ ਦਾਂਗੇ ਹਰਪ੍ਰੀਤ ਜੀ ਆਪਾਂ।
ਠੀਕ ਆ।
ਮੁੱਲ ਤੇ ਹਰਪ੍ਰੀਤ ਇਹਦਾ 65,000 ਆ।
ਹਾਂਜੀ।
ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰੀਏ ਕਿ?
ਤਾਂ 60 ਦੀ ਦੇ ਦਾਂਗੇ ਜੀ।
ਅੱਛਾ, 60,000 ਦੀ। ਪਹੁੰਚ ਵਿੱਚ ਹੀ?
ਹੋਰ ਛੱਡ ਦਈਏ।
ਛੱਡ ਦਿਓ।
ਹਾਂ ਨਾ ਵੀ 55 ਦੀ ਦਵਾਂਗੇ।
ਅੱਛਾ, ਤੇ ਪਹੁੰਚ 100 ਕਿਲੋਮੀਟਰ ਤੱਕ ਵਿੱਚ ਹੀ? ਪਹੁੰਚ ਸਾਰੀਆਂ ਦੇ ਵਿੱਚ ਹੀ ਆ।
ਵਿੱਚ ਹੀ ਯਾਰ ਵੀਰ, ਵੇਖੋ ਠੰਡੀ ਧੀਰੀ, ਥਣ ਵੇਖੋ ਕਿੱਡਾ ਵਧੀਆ ਲੱਗਾ ਇਹਨੂੰ।
ਠੀਕ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਇੱਥੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਹਾਂਜੀ, ਆਪਣੀ ਮਰਜ਼ੀ ਨਾਲ ਹੀ ਪਸ਼ੂ ਖੜੇ ਜੀ।
ਹਾਂ, ਦੋ ਟਾਈਮ ਚਵਾਈ ਕਰਕੇ ਖੜੇ ਆ